ਅੱਜ ਇਸ ਇਲਾਕੇ ਦੀ ਬੜੀ ਵੱਡੀ ਜਿਹੜੀ ਡਿਮਾਂਡ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੂਰੀ ਕੀਤੀ ਗਈ ਆ ਔਰ ਸ਼ੇਖਾ ਮੱਤਾ ਕਗਵਾਲ ਦਾ ਜਿਹੜਾ ਟਿਊਬਵਲ ਆ ਉਹ 19 ਲੱਖ ਦੀ ਲਾਗਤ ਦੇ ਨਾਲ ਜਿਹੜਾ ਨਵਾਂ ਬੋਰ ਔਰ ਬਾਕੀ ਪ੍ਰੋਜੈਕਟ ਹੈ ਜਿਹੜਾ ਬਣਾ ਕੇ ਤਿਆਰ ਹੋਇਆ ਉਹਦਾ ਉਹ ਦਾਟਨਾ ਇਲਾਕਾ ਨਿਵਾਸੀਆਂ ਦੇ ਮਦਦ ਦੇ ਨਾਲ ਕੀਤਾ ਔਰ ਇਹਦੇ ਨਾਲ ਜਿੱਥੇ ਕਾਫੀ ਪਿੰਡਾਂ ਨੂੰ ਜਿਹੜਾ ਪੀਣ ਵਾਲਾ ਪਾਣੀ ਆ ਦਿੱਕਤ ਆ ਰਹੀ ਸੀ ਉਹ ਦਿੱਕਤ ਹੈ ਜਿਹੜੀ ਖਤਮ ਹੋ ਜਾਵੇਗੀ ਔਰ ਲੋਕਾਂ ਨੂੰ ਜਿਹੜਾ ਪੀਣ ਵਾਲਾ ਪਾਣੀ ਆ ਉਹ ਮਿਲਿਆ ਕਰੇਗਾ ਕੱਟਵੀਂ ਬੰਢੀ ਅੱਜ ਵੀ ਪਰਿਵਾਰਾਂ ਨੂੰ ਅੱਜ ਕਈ ਪਰਿਵਾਰ ਇਸ ਇਲਾਕੇ ਦੇ ਸੀਗੇ ਜਿਨ੍ਹਾਂ ਦੇ ਲੋੜਵੰਦ ਪ੍ਰਵਾਸ ਜਿਨ੍ਹਾਂ ਦੀਆਂ ਛੱਤਾਂ ਕੱਚੀਆਂ ਸਨ ਪੈਣ ਵਾਲੀਆਂ ਸਨ ਉਹਨਾਂ ਨੂੰ ਅੱਜ ਜਿਹੜੇ ਸੈਂਕਸ਼ਨ ਲੈਟਰ ਆ ਉਹ ਦਿੱਤੇ ਆ ਤਾਂ ਜੋ ਆਪਣੀਆਂ ਜਿਹੜੇ ਘਰਾਂ ਦੇ ਛੱਤਾਂ ਨੇ ਉਹ ਬਵਾ ਸਕਣ ਸਰ ਜੀ ਗੱਲ ਕਰੀ ਸਵਾਰ ਰੋਡ ਦੀ ਬਹੁਤ ਮਾੜੀ ਹਾਲਤ ਹੈ ਅਕਸਰ ਲੋਕ ਪੱਤਰਕਾਰਾਂ ਸਾਨੂੰ ਕਹਿੰਦੇ ਵੀ ਰੋਡ ਨਹੀਂ ਬੰਦਾ ਵਿਆਹ ਕਦੋਂ ਤੱਕ ਰੋਡ ਦਾ ਕੰਮ ਸ਼ੁਰੂ ਹੋ ਜਾਏਗਾ ਤੇ ਸਾਡੇ ਇਸ ਇਲਾਕੇ ਦੀਆਂ ਤਕਰੀਬਨ 54 ਸੜਕਾਂ ਨੇ ਜੜੀਆਂ ਉਹ ਸਾਰਿਆਂ ਦੇ ਜਿਹੜੇ ਫੰਡ ਆ ਅਵੇਲੇਬਲ ਆ ਗਏ ਔਰ ਉਸ ਤੋਂ ਬਾਅਦ ਵੀ ਕੈਂਡਲ ਲਗਾ ਕੇ ਹੁਣ ਜਿਹੜਾ ਕੰਮ ਆ ਉਹ ਸ਼ੁਰੂ ਕਰਨ ਜਾ ਰਹੇ ਹਾਂ तकरीबन 2-3 ਮਹੀਨਿਆਂ ਦੇ ਵਿੱਚ ਵਿੱਚ ਇਸ ਇਲਾਕੇ ਦੀਆਂ तकरीबन ਸਾਰੀਆਂ ਰੋਡਸ ਆ ਜਿਹੜੀਆਂ ਉਹ ਰਿਪੇਅਰ ਹੋ ਜਾਣੀਆਂ ਸਰ ਅੱਜ ਬਾਅਦ ਵਿੱਚ ਉਹ ਤੁਹਾਨੂੰ ਦੱਸਾਂਗੇ ਪਰ ਇਸੇ ਦਿਨ ਆਪੇ ਦਿਖਾਈ ਜਾਂਦਾ ਕਦੀ ਬਾਰ ਖਰਾਬ ਹੋ ਜਾਂਦਾ ਕਦੀ ਮੋਟਰ ਖਰਾਬ ਹੋ ਜਾਂਦੀ ਹੈ ਤੇ ਤਿੰਨ ਦਿਨ ਤੱਕ ਪਾਣੀ ਲੋਕਾਂ ਦਾ ਪਾਣੀ ਦੀ ਪਹੁੰਚ ਇਹ ਸਮੱਸਿਆ ਕੋ ਦਾ ਘਰ ਹੋ ਵੀ ਹੁਣ ਤਾਂ ਨਵਾਂ ਪਾਤਾ ਸਾਰਾ ਕੁਝ ਮਸ਼ੀਨਰੀ ਆ ਕੋਈ ਵੀ ਚੀਜ਼ ਖਰਾਬ ਹੋ ਸਕਦੀ ਹੈ ਸੋ ਇਹਦੇ ਨਾਲ ਤਾਂ ਆਪਾਂ ਨਹੀਂ ਨਾ ਕੰਮ ਕਰ ਸਕਦੇ ਐਡਵਾਂਸ ਚੀਜ਼ ਆ ਕੋਈ ਪਤਾ ਨਹੀਂਗਾ ਔਰ ਜੇੜੀ ਕੋਈ ਐਕਸਟਰਾ ਚੀਜ਼ ਹੈ ਜੀ ਮੋਟਰ ਦੀ ਲੋੜ ਹੈ ਜਾਂ ਹੋਰ ਕਿਸੇ ਚੀਜ਼ ਦੀ ਲੋੜ ਹੋਗੀ ਡਿਪਾਰਟਮੈਂਟ ਵੱਲੋਂ ਡਿਮਾਂਡ ਆਊਗੀ ਤਾਂ ਆਪਾਂ ਉਹ ਪੂਰੀ ਕਰ ਦੇਣਾ ਸਾਡੇ ਮਾਣਯੋਗ ਐਮਐਲਏ ਸਾਹਿਬ ਹੁਮਨ ਸਾਹਿਬ ਬੜੇ ਦਿਨਾਂ ਤੋਂ ਉਡੀਕ ਸੀ ਇਹ ਬਾਦਰ ਸਪਾਈ ਦਾ ਜੋ ਉਦਘਾਟਨ ਕੀਤਾ ਇਹਨਾਂ ਨੇ ਪਾਣੀ ਦਾ ਮੁਸ਼ਕਲਾਂ ਦਾ ਹੱਲ ਕੀਤਾ ਆ ਔਰ ਬਾਕੀ ਵੀ ਜੋ ਇੰਜੀਨੀਆ ਵੀ ਮੁਸ਼ਕਲਾ ਉਹ ਵੀ ਇਹ ਹੱਲ ਕਰਨਗੇ ਰੋਡ ਦੀ ਵੀ ਛੇਤੀ ਹੀ ਡਿਵੈਲਪਮੈਂਟ ਹੋ ਜਾਏਗੀ ਔਰ ਪਾਜੋ ਪੌਣੀਆਂ ਸੀਬ੍ਰੇਜ ਉਹ ਵੀ ਕਹਿ ਕੇ ਸਾਨੂੰ ਅਹਿਸਾਸ ਕਰਕੇ ਦੇ ਕੇ ਗਏ ਆ ਕਿ ਇਹ ਸਾਰਾ ਕੰਮ ਆਹੀਂ ਬੜੇ ਹੀ ਪਿਆਰ ਨਾਲ ਸਰਕਾਰ ਨਾਲ ਕਰਾਂਗੇ ਔਰ ਕਰਕੇ ਦਿਖਾਵਾਂਗੇ ਸਾਰੀਆਂ ਸੰਗਤਾਂ ਇਹਨਾਂ ਦਾ ਆਉਣ ਤੇ ਸਾਨੂੰ ਬਹੁਤ ਬਹੁਤ ਖੁਸ਼ੀ ਆ ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਸਾਰੀਆਂ ਸੰਗਤਾਂ ਵੀ ਇਕੱਠੀਆਂ ਹੋਈਆਂ ਇੱਥੇ ਇਹ ਸਾਰਾ ਪਿੰਡ ਜਿੰਨਾ ਵੀ ਹੈ ਆਪਣਾ ਲਾਗੇ ਲਾਗੇ ਆਸਪਾਸ ਬਡਾਲੀਆਂ ਸਵਾਰ ਸਨੇੜਾ ਸੇਖਮਤਾ ਇਹ ਸਾਰੀਆਂ ਪੰਚਾਇਤਾਂ ਵੀ ਅੱਜ ਇੱਥੇ ਇਕੱਠੀਆਂ ਹੋਈਆਂ ਸਾਰਿਆਂ ਨੇ ਇਹਨਾਂ ਨੇ ਕੱਲਿਆਂ ਕੱਲਿਆਂ ਦੇ ਸਪੈਂਟਾਂ ਦੇ ਜਿੰਨੀ ਵੀ ਜੋ ਵੀ ਹੈ ਪ੍ਰੋਬਲਮ ਉਹ ਸੁਣੀ ਆ ਔਰ ਇਹ ਹੱਲ ਕਰਨਗੇ ਅਹਿਸਾਸ ਕਰਕੇ ਸਾਨੂੰ ਦੇਖ ਕੇ ਗਏ ਆ ਇਹ ਸਾਰੀਆਂ ਮੁਸ਼ਕਲਾਂ ਦਾ ਹੀ ਹੱਲ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ